ਦੂਜੇ ਜਥੇਬੰਦੀ ਨੂੰ ਸੁਨੇਹਾ ਦਿੰਨੇ ਆ ਵੀ ਪਹੁੰਚੋ। ਜੇ ਹੁਣ ਘਰੇ ਬਹਿਣਗੇ ਤਾਂ ਲੋਕ ਉਹਨਾਂ ਦੇ ਛਿੱਤਰ ਮਾਰਨਗੇ, ਉਹਨਾਂ ਦੇ ਪੋਤਰੇ ਵੀ ਕਹਿਣਗੇ ਵੀ ਤੁਸੀਂ ਘਰੇ ਬੈਠੇ ਰਹੇ ਆ, ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਤੇ ਬੈਠਾ ਸੀ ਤੇ ਤੁਸੀਂ ਕਿੱਥੇ ਸੀ। ਜੇ ਹੁਣ ਜਾਵਣ ਤਾਂ ਉਹਨਾਂ ਦੀ ਪੱਖ 'ਚ ਜਾਂਦੀ ਹੈ ਗੱਲ, ਤੇ ਜੇ ਨਾ ਅੱਗੇ ਤਾਂ ਛਿੱਤਰ ਹੀ ਖਾਣਗੇ। ਅਸੀਂ ਕਹਿੰਦੇ ਆ ਵੀ ਬਹਿਣ, ਪਰ ਉਹ ਆਪਸ ਵਿੱਚ ਇਹ ਕਰੀ ਜਾਂਦੇ ਸਾਨੂੰ ਸੁਨੇਹਾ ਭੇਜੋ, ਸਾਨੂੰ ਐਂ ਕਰੋ, ਦੱਸੋ ਸਾਡੇ ਵਿਆਹ ਧਰਿਆ ਕਿਸੇ ਦਾ, ਅਸੀਂ ਭੇਜ ਗਏ। ਸਾਡਾ ਬੰਦਾ ਤਾਂ ਸਾਹਾਂ ਤੇ ਵਹਿ ਹੁਣ ਵੀ ਮਰ ਸਕਦਾ, ਘੰਟੇ ਨੂੰ ਵੀ ਮਰ ਸਕਦਾ, ਤੇ ਅਸੀਂ ਉਹਨਾਂ ਨੂੰ ਚਿੱਠੀ ਪੱਤਰ ਭੇਜ ਗਏ ਜਾਂ ਸੁਨੇਹਾ ਭੇਜ ਗਏ। ਵੇਖੋ ਅਰਥੀਆਂ ਫੂਕਦੇ ਆ ਇਹ ਲੋਕ, ਛਿੱਤਰ ਮਾਰਦੇ ਇਹਨਾਂ ਦੇ ਲੋਕ, ਛਿੱਤਰ ਮਾਰਦੇ, ਅਰਥੀਆਂ ਫੇਰ ਫੂਕਦੇ, ਲੋਕਾਂ ਤੋਂ ਡਰਦੇ ਲੋਕ। ਇਹਨਾਂ ਤੋਂ ਬੇਵਾਰੇ ਹੋ ਕੇ ਇਹਨਾਂ ਨੂੰ ਬੇਮੁਖ ਕਰਕੇ ਲੋਕ ਪਹੁੰਚ ਗਏ ਉੱਥੇ, ਬੜੀਆਂ ਜਥੇਬੰਦੀਆਂ ਉੱਥੇ ਪਹੁੰਚ ਗਈਆਂ। ਉਹ ਕਹਿੰਦੇ ਸਾਡੇ ਆਗੂ ਤੋਂ ਅਸੀਂ ਕੋਈ ਪੁੱਛਿਆ ਨਹੀਂ, ਨਾ ਸਾਡੇ ਆਗੂ ਜਾਂਦੇ ਆ, ਪਰ ਅਸੀਂ ਇੱਥੇ ਪਹੁੰਚ ਗਏ। ਅਸੀਂ ਕਿਹਾ ਵੀ ਤੁਸੀਂ ਉਹਨਾਂ ਨੂੰ ਰਾਇ ਤਾਂ ਲੈਂਦੇ, ਉਹ ਕਹਿੰਦੇ ਉਹ ਤਾਂ ਆਉਂਦੇ ਹੀ ਨਹੀਂ, ਵੀ ਸਾਡੇ ਆਗੂ ਨਹੀਂ ਪਹੁੰਚ ਰਹੇ, ਅਸੀਂ ਬਾਗੀ ਹੋ ਕੇ ਆਏ ਆ ਤੇ ਸਿੱਧੂਪੁਰ ਜਥੇਬੰਦੀ 'ਚ ਰਲਾਂਗੇ।
ਉਗਰਾਹਾਂ ਸਾਹਿਬ ਦਾ ਤਾਂ ਬਿਆਨ ਇੱਥੋਂ ਤੱਕ ਆ ਗਿਆ, ਕਹਿੰਦੇ ਇੱਕ ਫੋਨ ਤੱਕ ਡੱਲੇਵਾਲ ਸਾਹਿਬ ਨੇ ਸਾਡਾ ਨਹੀਂ ਚੁੱਕਿਆ, ਕਹਿੰਦੇ ਉਹ ਖੁਦ ਹੀ ਸਾਡੇ ਨਾਲ ਸਮਰਥਨ ਕਰਨਾ ਨਹੀਂ ਚਾਹੁੰਦੇ, ਇਸ ਤਾਂ ਐਸਕੇਐਮ ਦੇ ਵਿੱਚੋਂ ਕੱਢਿਆ ਨਹੀਂ, ਉਹ ਖੁਦ ਐਸਕੇਐਮ ਤੋਂ ਜਿਹੜੇ ਹੈਗੇ ਪਾਸੇ ਹੋਏ ਨੇ, ਖੁਦ ਮੁੱਖ ਮੋੜਿਆ।
ਜਦੋਂ ਇਹ ਦਿੱਲੀਓਂ ਭੱਜ ਗਏ ਨਾ ਸਾਰੇ, ਫੇਰ ਇਸੇ ਕਰਕੇ ਉਹਨਾਂ ਨੇ ਮੁੱਖ ਮੋੜਿਆ ਇਹਨਾਂ ਤੋਂ ਵੀ ਜੇ ਹੁਣ ਵੀ ਇਹਨਾਂ ਨੂੰ ਵਿੱਚ ਵਾੜ ਦੇਣਾ, ਅਸੀਂ ਇੱਥੇ ਆਪਦਾ ਕੰਮ ਵਿੱਢਦਾ, ਜੇ ਹੁਣ ਇਹਨਾਂ ਨੂੰ ਵਿੱਚ ਵਾੜਦੇ ਇਹਨਾਂ ਨੇ ਉਹੀ ਕੁਝ ਫੇਰ ਕਰ ਦੇਣਾ, ਵੋਟਾਂ ਵਾਲੇ ਪਾਸੇ ਫੇਰ ਭੱਜਣਾ, ਇਹਨਾਂ ਨੇ ਗਾਂਹ ਜਾ ਕੇ ਮਿਲ ਜਾਣਾ, ਤਾਂ ਸਾਡਾ ਕੰਮ ਫੇਰ ਅਧੂਰਾ ਰਹਿ ਜੂ। ਕਿਸਾਨਾਂ ਤੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ, ਲੋਕਾਂ ਨੇ ਕਿਸਾਨਾਂ ਦਾ ਵਿਸ਼ਵਾਸ ਟੁੱਟ ਜੂ, ਇਸ ਕਰਕੇ ਇਹਨਾਂ ਦਾ ਫੋਨ ਨਹੀਂ ਚੱਕ ਰਹੇ।
ਦੂਜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨਹੀਂ ਹੈ, ਤੁਹਾਨੂੰ ਕੀ ਲੱਗਦਾ ਕੋਈ ਜ਼ਿਆਦਾ ਤਾਂ ਕਰਕੇ ਨਹੀਂ ਆ ਰਹੀਆਂ?
ਨਹੀਂ, ਉਹ ਤਾਂ ਹੁਣ ਇਹਨਾਂ ਨੂੰ ਐ ਨਹੀਂ ਪਤਾ ਵੀ ਕੀ ਗੱਲ ਹੈ, ਕੀ ਇਹਨਾਂ ਨੂੰ ਕਹਿਣਾ ਡੱਲੇਵਾਲ ਸਾਹਿਬ ਨਾਲ। ਤੇ ਅਸੀਂ ਤਾਂ ਕਹਿੰਦੇ ਆ ਕੇ ਬੈਠੋ ਵੀ ਜਿੱਥੇ ਮਰਜ਼ੀ ਬਹਿ ਜਾਣ, ਇਹ ਬਦਨਾਮ ਕਰਨ ਤੇ ਤੁਲੇ ਹੋਏ ਆ, ਜਿਹੜਾ ਕਿ ਸਾਨੂੰ ਐਮਐਲਏ ਜਿੰਨੇ ਉਹ ਤਿਆਰ ਐ ਐਮਐਸਸੀ ਤੇ ਹਾਂ, ਇਹ ਜਿਹੜੀਆਂ ਜਥੇਬੰਦੀਆਂ ਇਹ ਕਹਿ ਰਹੀਆਂ ਕਿ ਇਹ ਕੰਮ ਨਾ ਹੋਵੇ ਤਾਂ ਚੰਗਾ, ਇਸੇ ਕਰਕੇ ਕਹਿ ਰਹੀਆਂ ਕਿ ਡੱਲੇਵਾਲ ਮੂਹਰੇ ਆਊਗਾ।
ਐਮਐਸਪੀ ਲਈ।
ਪਰ ਡੱਲੇਵਾਲ ਤਾਂ ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਡੱਲੇਵਾਲ ਤਾਂ ਮੂਹਰੇ ਆ ਗਿਆ, ਜੇ ਉਹਦੀ ਸ਼ਹੀਦੀ ਹੁੰਦੀ ਹੈ ਤਾਂ ਵੀ ਆ ਗਿਆ, ਜੇ ਉਹ ਜਿੱਤ ਕੇ ਜਾਂਦਾ ਤਾਂ ਵੀ ਆ ਗਿਆ, ਉਹ ਤਾਂ ਹੀਰੋ ਬਣ ਗਿਆ, ਜੇ ਮਰ ਗਿਆ ਤਾਂ ਵੀ ਬਣ ਗਿਆ ਤੇ ਜੇ ਜਿਉਂਦਾ ਤਾਂ ਵੀ ਬਣ ਗਿਆ। ਜਿਵੇਂ ਆ ਡੱਬਵਾਲੀ ਵਾਲਾ ਬਾਰਡਰ ਸੀ, ਇਹਨਾਂ ਨੂੰ ਉਦੋਂ ਵੀ ਕਿਹਾ ਸੀ ਵੀ ਤੁਸੀਂ ਇਹ ਰੋਕ ਲਓ, ਡਕੌਂਦਾ ਵਾਲਿਆਂ ਨੇ ਰੋਕਿਆ ਸੀ ਉਦੋਂ, ਉੱਥੋਂ ਭੱਜ ਗਏ, ਮੁੜ ਕੇ ਉੱਠ ਖੜੇ। ਦੂਜੇ ਬਾਰਡਰ ਪਏ ਉਹਨਾਂ ਤੇ ਬਹਿ ਜਾਣ, ਜੇ ਸਾਥ ਦੇਣਾ ਹੋਵੇ ਕਿੰਨੇ ਬਾਰਡਰ ਪਏ ਆਪਣੇ, ਜਾ ਕੇ ਬਹਿ ਜਾਣ, ਕੋਈ ਇਹਨਾਂ ਨੂੰ ਉਠਾਉਂਦਾ? ਪਰ ਇਹ ਜਾ ਨਹੀਂ ਰਹੇ। ਉਹ ਆਂਹਦੇ ਹੁੰਦੇ ਨਾ ਖੇਡਣਾ ਨਾ ਖੇਡਣ ਦੇਵਾਂ ਗੁੱਤੀ 'ਚ ਮੂਤੂਗਾ, ਉਹ ਗੱਲ ਇਹਨਾਂ ਦੀ।
ਧਨੇਰ ਸਾਹਿਬ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਬੈਠੇ, ਕਹਿੰਦੇ ਬੈਠਣ ਤੋਂ ਬਾਅਦ ਜਦੋਂ ਅਸੀਂ ਉੱਠ ਕੇ ਆਏ, ਸਾਡਾ ਇੱਕ ਵਾਰ ਧੰਨਵਾਦ ਤੱਕ ਜਿਹੜਾ ਹੈਗਾ ਨਹੀਂ ਕੀਤਾ।
ਨਹੀਂ, ਉੱਥੋਂ ਉੱਠਣ ਨੂੰ ਤਾਂ ਅਸੀਂ ਕਿਹਾ ਹੀ ਨਹੀਂ। ਉਹ ਜਿਹੜਾ ਬੰਦਾ ਉੱਠਦਾ ਉਹਦਾ ਅਸੀਂ ਧੰਨਵਾਦ ਕੀ ਕਰੀਏ? ਧੰਨਵਾਦ ਤਾਂ ਫੇਰ ਹੁੰਦਾ ਜਦੋਂ ਕੰਮ ਨਿਬੜੇ, ਪਹਿਲੀ ਧੰਨਵਾਦ ਕਿਹਦਾ ਕਰ ਦਈਏ? ਮਰਨ ਮਰਤ ਵੀ ਹੱਲ ਹੈਗਾ, ਹੱਲ ਕਿਉਂ ਨਹੀਂ, ਹੱਲ ਹੈ। ਜਿਵੇਂ ਉਹਦੇ ਮਗਰ ਦਸ ਯੋਧੇ ਹੋਰ ਆ ਸਾਡੇ, ਜੇ ਇੱਕ ਡੱਲੇਵਾਲ ਸ਼ਹੀਦ ਹੁੰਦਾ ਨਾ ਤੇ ਉਹਦੇ ਮਗਰ ਦਸ ਡੱਲੇਵਾਲ ਹੋਰ ਆ ਸਾਡੇ, ਉਹ ਇਸੇ ਤਰ੍ਹਾਂ ਹੀ ਜਾਣੀ ਦੀ ਵਾਰੀ ਸਿਰ ਚੱਲੀ ਜਾਊਗਾ। ਉਸ ਤੋਂ ਬਾਅਦ ਜੇ ਦਸ ਵੀ ਸਾਡੇ ਸ਼ਹੀਦ ਹੁੰਦੇ ਨਾ, ਉਸ ਤੋਂ ਬਾਅਦ ਜ਼ਿਲ੍ਹਿਆਂ ਵਾਲੇ, ਬਲਾਕਾਂ ਵਾਲੇ ਉਹ ਕਹਿ ਰਹੇ ਕਿ ਸਾਡੇ ਨਾਲ ਲਿਖਾਓ, ਪਿੰਡਾਂ ਵਾਲੇ ਕਹਿ ਰਹੇ ਆ। ਇੱਕ ਮਾਂ ਦਾ ਫੋਨ ਆਇਆ ਕਿਸਾਨ ਨੂੰ ਵੀ ਮੇਰੇ ਪੁੱਤ ਦੀ ਦਸਵੀਂ ਬਾਰ੍ਹਵੀਂ ਵਾਰੀ ਆ, ਮੈਨੂੰ ਦੋ ਨੰਬਰ ਤੇ ਕਰੋ ਮੇਰੇ ਬੇਟੇ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਜਿਹੜਾ ਆ ਉਹ ਜਾਰੀ ਹੈ, ਜਿੱਥੇ ਸਰਕਾਰ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਡਾਕਟਰਾਂ ਦੀ ਸਹਾਇਤਾ ਜਿਹੜੀ ਆ ਉਹਨਾਂ ਨੂੰ ਦਿੱਤੀ ਜਾਵੇ, ਕਿਉਂਕਿ ਕੋਰਟ ਦੇ ਹੁਕਮ ਜਿਹੜੇ ਆ ਉਹ ਹੋਏ ਨੇ, ਪਰ ਇਸ ਸਭ ਦੇ ਵਿੱਚ ਜਿਹੜਾ ਹੈਗਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਜਾਰੀ ਹੈ ਤੇ ਬੀਤੇ ਕੱਲ ਬੰਦ ਦਾ ਸੱਦਾ ਵੀ ਪੰਜਾਬ ਭਰ ਦੇ ਵਿੱਚ ਭਰਵਾਂ ਮਿਲਿਆ। ਮੇਰੇ ਨਾਲ ਪ੍ਰੈਸ ਸਕੱਤਰ ਰਣਜੀਤ ਸਿੰਘ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਜਿਹੜੇ ਕੱਲ ਤੁਹਾਡੇ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, ਉਸ ਚੀਜ਼ ਨੂੰ ਕਿਵੇਂ ਕਿਵੇਂ ਹੁੰਗਾਰਾ ਕਿਵੇਂ ਮਿਲਿਆ?
ਵੇਖੋ ਜੀ, ਜਿਹੜਾ ਕੱਲ ਸੀ ਸਾਡਾ ਬੰਦ ਦਾ ਸੱਦਾ ਸੀਗਾ, ਉਹ ਬੜਾ ਹੀ ਹੁੰਗਾਰਾ ਮਿਲਿਆ ਸਾਨੂੰ ਆਮ ਲੋਕਾਂ ਵੱਲੋਂ, ਪਬਲਿਕ ਵੱਲੋਂ, ਜਿਵੇਂ ਪੀਆਰਟੀਸੀ, ਖੇਤੀਬਾੜੀ ਮਹਿਕਮਾ ਸੀ, ਜਿੰਨੇ ਵੀ ਮਹਿਕਮੇ ਆ ਸਾਨੂੰ ਭਰਪੂਰ ਹੁੰਗਾਰਾ ਮਿਲਿਆ। ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲਿਆ ਦੁਕਾਨਦਾਰ ਵੀਰਾਂ ਨੇ। ਤੈਨੂੰ ਦੱਸਿਆ ਸਬਜ਼ੀ ਰੇਹੜੀ ਜੋ ਵੀ ਜਿੰਨੇ ਸੀਗੇ ਸਭ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ।
ਜੇਕਰ ਮਰਨ ਵਰਤ ਦੀ ਗੱਲ ਕਰੀਏ ਤਾਂ ਇਸ ਦੇ ਉੱਪਰ ਵੀ ਵੱਖੋ-ਵੱਖ ਜਥੇਬੰਦੀਆਂ ਦੇ ਵੱਲੋਂ ਸਵਾਲ ਵੀ ਵੱਡੇ ਖੜੇ ਕੀਤੇ ਜਾ ਰਹੇ ਨੇ ਕਿ ਉਹ ਕਹਿੰਦੇ ਨੇ ਕਿ ਕਿਸਾਨ ਆਗੂ ਬਣਨਾ ਕੋਈ ਸੁਖਾਲੀ ਨਹੀਂ, ਚਾਲੀ ਚਾਲੀ ਸਾਲ ਲੱਗ ਜਾਂਦੇ ਨੇ ਤੇ ਕਿਸਾਨ ਆਗੂ ਦੀ ਜਾਨ ਇਦਾਂ ਹੀ ਜਾਇਆ ਨਹੀਂ ਜਾਣੀ ਚਾਹੀਦੀ। ਜੇਕਰ ਲੜਨਾ ਆ ਤਾਂ ਜੂਝ ਕੇ ਲੜਨਾ ਚਾਹੀਦਾ ਹੈ, ਮਰਨ ਵਰਤ ਕੋਈ ਹੱਲ ਨਹੀਂ ਹੈ।
ਵੇਖੋ ਜੀ, ਮਰਨ ਵਰਤ ਵੀ ਹੱਲ ਹੈਗਾ, ਹੱਲ ਕਿਉਂ ਨਹੀਂ, ਹੱਲ ਹੈ, ਕਿਉਂਕਿ ਅਸੀਂ ਪਹਿਲਾਂ ਸਭ ਕੁਝ ਕਰਕੇ ਵੇਖ ਲਿਆ, ਸਰਕਾਰ ਟਸ ਤੋਂ ਮਸ ਨਹੀਂ ਹੋਈ, ਸਾਨੂੰ ਦਸ ਗਿਆਰਾਂ ਮਹੀਨੇ ਹੋ ਗਏ। ਉਹਦੇ ਕਰਕੇ ਸਾਡੇ ਪ੍ਰਧਾਨ ਜੀ ਨੇ ਫੈਸਲਾ ਲੈ ਲਿਆ ਕਿ ਸਾਂਝੇ ਫੋਰਮ ਵੱਲੋਂ, ਮੋਰਚੇ ਵੱਲੋਂ, ਕਿ ਮੈਂ ਮਰਨ ਵਰਤ 'ਤੇ ਬੈਠੂੰਗਾ। ਚਲੋ ਅਸੀਂ ਪਹਿਲਾਂ ਕਿਹਾ ਵੀ ਸੀ ਪ੍ਰਧਾਨ ਜੀ ਠੀਕ ਨਹੀਂ, ਪਰ ਉਹ ਕਹਿੰਦੇ ਵੀ ਨਹੀਂ, ਜਿਹੜੇ ਲੋਕਾਂ ਦਾ ਵਿਸ਼ਵਾਸ ਆ ਉਹ ਆਪਣੇ ਤੋਂ ਟੁੱਟ ਜੂ ਜਥੇਬੰਦੀਆਂ ਤੋਂ, ਜੇ ਆਪਾਂ ਨਾ ਕੁਛ ਕਰਿਆ ਤਾਂ। ਪਰ ਉਹਨਾਂ ਨੇ ਆਪ ਦੇ ਜਾਨ ਦੀ ਪਰਵਾਹ ਨਾ ਕਰਦੇ ਹੋਏ ਕਿਹਾ ਕਿ ਮੈਂ ਮਰਨ ਵਰਤ 'ਤੇ ਬੈਠੂੰਗਾ, ਜਿਹੜਾ ਕਿ ਦਸ ਮਹੀਨੇ ਹੋ ਗਏ ਲੋਕਾਂ ਨੂੰ ਸਾਡੇ ਮੂੰਹੋਂ ਨਹੀਂ ਝਾਕਦੇ ਨੂੰ ਵੀ ਅੱਜ ਕਰਦੇ ਆ ਕੁਛ, ਕੱਲ੍ਹ ਨੂੰ ਕਰਦੇ ਆ, ਪਰ ਜੇ ਸਰਕਾਰ ਨਾ ਮੰਨੀ ਤਾਂ ਮੈਂ ਆਪਣੀ ਜਾਨ ਦੇ ਦੂੰਗਾ, ਇੱਥੋਂ ਮੈਂ ਖਾਲੀ ਨਹੀਂ ਮੁੜਦਾ, ਆਪਣੀ ਜਾਨ ਦੇਊਂਗਾ ਤੇ ਧਰਨਾ ਜਿਹੜਾ ਬਰਕਰਾਰ ਰਹੂਗਾ। ਤੇ ਉਦੋਂ ਮੁੜ ਕੇ ਦਸ ਸਾਡੇ ਸਿੰਘ ਹੋਰ ਆ ਮਗਰ, ਮੇਰੀ ਡੈੱਡ ਬੋਡੀ ਚੱਕਿਓ ਨਾ, ਮੈਂ ਐਸੇ ਤਰ੍ਹਾਂ ਮੇਰੀ ਡੈੱਡ ਬੋਡੀ ਰੱਖ ਤੇ ਮਗਰ ਇੱਕ ਕਿਸਾਨ ਹੋਰ ਬਹਾ ਦਿਓ, ਜੇ ਉਹ ਉਹ ਸ਼ਹੀਦ ਹੁੰਦਾ ਤਾਂ ਉਹ ਦੂਜੇ ਦੀ ਡੈੱਡ ਬਾਡੀ ਧਰ ਦਿਓ। ਇਸੇ ਕਰਕੇ ਉਹਨੇ ਪਹਿਲ ਕਦਮੀ ਜਦੋਂ ਕੀਤੀ ਸ਼ੁਰੂ 'ਚ, ਆਪਦੇ ਬੱਚਿਆਂ ਦੇ ਨਾਂ ਜ਼ਮੀਨ ਕਰਾ ਕੇ, ਆਪਦੇ ਪੋਤੇ ਨਾਲ, ਆਪਦੇ ਲੜਕੇ ਨਾਲ ਤੇ ਆਪਣੀ ਨੂੰਹ ਨਾਲ ਜ਼ਮੀਨ ਕਰਾ ਕੇ ਆਏ ਉਹ, ਵੀ ਸਰਕਾਰ ਨੂੰ ਐ ਨਾ ਰਹਿ ਜੇ ਵੀ ਇਹ ਵੈਸੇ ਹੀ ਕਹੀ ਜਾਂਦਾ। ਜਦੋਂ ਪੱਕਾ ਸਬੂਤ ਮਿਲਿਆ ਸਰਕਾਰ ਦੇ ਫੇਰ ਭਾਦੀ ਬਣੀ ਆ। ਪਹਿਲਾਂ ਤੁਹਾਨੂੰ ਐ ਸੀ ਵੀ ਵੈਸੇ ਹੀ ਗੱਲਾਂ ਮਾਰੀ ਜਾਂਦੇ ਆ ਇਹ। ਹੁਣ ਜਦੋਂ ਉਹਨਾਂ ਨੇ ਅੱਜ ਛੱਤੀਵਾਂ ਦਿਨ ਹੋ ਗਿਆ ਤੇ ਉਹਨਾਂ ਨੇ ਅੰਨ ਦਾ ਦਾਣਾ ਵੀ ਮੂੰਹ 'ਚ ਨਹੀਂ ਪਾਇਆ, ਤਾਂ ਸਰਕਾਰ ਕਹਿ ਰਹੀ ਹੈ ਤੁਹਾਨੂੰ ਟ੍ਰੀਟਮੈਂਟ ਦੇਵਾਂਗੇ, ਇੱਥੇ ਅਸੀਂ ਮਿੰਨੀ ਹਸਪਤਾਲ ਖੋਲ੍ਹ ਦਿੰਦੇ ਹਾਂ।
ਜੀ
ਪਰ ਅਸੀਂ ਕਿਹਾ ਵੀ ਸਾਨੂੰ ਕੋਈ ਦਵਾਈ ਦੀ ਲੋੜ ਨਹੀਂ, ਕੋਈ ਸਾਨੂੰ ਮਿੰਨੀ ਹਸਪਤਾਲ ਦੀ ਲੋੜ ਨਹੀਂ, ਅਸੀਂ ਐਸੇ ਤਰ੍ਹਾਂ ਹੀ ਲੜਾਂਗੇ ਜਿੰਨਾ ਚਿਰ ਸਾਡੇ ਸਾਹ ਵਗਦੇ ਆ, ਕੋਈ ਗੱਲ ਨਹੀਂ, ਸਾਨੂੰ ਕੋਈ ਪਰਵਾਹ ਨਹੀਂ।
ਜਿਵੇਂ ਤੁਸੀਂ ਕਿਹਾ ਕਿ ਇਸ ਤੋਂ ਬਾਅਦ ਹੋਰ ਵੀ ਦਸ ਯੋਧਿਆਂ ਦੀ ਲਿਸਟ ਆ, ਜੇਕਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕੁਝ ਹੁੰਦਾ ਤਾਂ ਉਸ ਤੋਂ ਬਾਅਦ ਦੀ ਕੈਸੀ ਲਿਸਟ ਆ ਕਿ ਉਸ ਤੋਂ ਬਾਅਦ ਵੀ ਹੋਰ ਕੋਈ ਕਿਸੇ ਨੇ ਮਰਨ ਵਰਤ ਤੇ ਬੈਠਣਾ, ਭਾਵ ਮਰਨ ਵਰਤ ਜਾਰੀ ਰਹੂਗਾ?
ਜਿਹੜਾ ਮਰਨ ਵਰਤ ਹੈ ਉਹ ਸਾਡਾ ਜਾਰੀ ਰਹੂਗਾ।
ਹਾਂ
ਜਿਵੇਂ ਉਹਦੇ ਮਗਰ ਦਸ ਯੋਧੇ ਹੋਰ ਆ ਸਾਡੇ, ਜੇ ਇੱਕ ਡੱਲੇਵਾਲ ਸ਼ਹੀਦ ਹੁੰਦਾ ਨਾ ਤੇ ਉਹਦੇ ਮਗਰ ਦਸ ਡੱਲੇਵਾਲ ਹੋਰ ਆ ਸਾਡੇ, ਉਹ ਇਸੇ ਤਰ੍ਹਾਂ ਹੀ ਜਾਣੀ ਦੀ ਵਾਰੀ ਸਿਰ ਚੱਲੀ ਜਾਊਗਾ।
ਜੀ, ਹਾਂ, ਹੂੰ ਹੂੰ ਹੂੰ
ਉਸ ਤੋਂ ਬਾਅਦ ਜੇ ਦਸ ਵੀ ਸਾਡੇ ਸ਼ਹੀਦ ਹੁੰਦੇ ਨਾ, ਉਹ ਤੋਂ ਬਾਅਦ ਜ਼ਿਲ੍ਹਿਆਂ ਵਾਲੇ, ਬਲਾਕਾਂ ਵਾਲੇ ਉਹ ਕਹਿ ਰਹੇ ਕਿ ਸਾਡੇ ਨਾਲ ਲਿਖਾਓ, ਪਿੰਡਾਂ ਵਾਲੇ ਕਹਿ ਰਹੇ ਆ, ਪਰ ਅਸੀਂ ਲਿਖ ਨਹੀਂ ਰਹੇ ਵੀ ਅਜੇ ਤੁਹਾਡੀ ਵਾਰੀ ਨਹੀਂ ਆ ਰਹੀ।
ਹੂੰ ਹਾਂ ਹਾਂ
ਇੱਕ ਮਾਂ ਦਾ ਫੋਨ ਆਇਆ ਕਿਸਾਨ ਨੂੰ ਵੀ ਮੇਰੇ ਪੁੱਤ ਦੀ ਦਸਵੀਂ ਬਾਰ੍ਹਵੀਂ ਵਾਰੀ ਆ, ਮੈਨੂੰ ਦੋ ਨੰਬਰ ਤੇ ਕਰੋ ਮੇਰੇ ਬੇਟੇ ਨੂੰ।
ਜੀ, ਓਕੇ,
ਐਸੇ ਤਰ੍ਹਾਂ ਕਿਸਾਨ ਆ ਰਹੇ ਆ।
ਹਾਂ
ਵੇਖੋ ਕਿੱਡੀ ਕੁਰਬਾਨੀ ਆ ਉਸ ਮਾਂ ਦੀ। ਉਹ ਕਹਿ ਰਹੀ ਆ ਮੇਰੇ ਬੇਟੇ ਦਾ ਦੂਜੇ ਨੰਬਰ ਤੇ ਕਰੋ ਨਾ, ਵੀ ਮੈਨੂੰ ਛੇਤੀ ਹੈ ਵੀ ਮੇਰਾ ਬੇਟਾ ਛੇਤੀ ਬੈਠੇ।
ਹੂੰ ਹੂੰ
ਐਸੇ ਆਪਣੇ ਕਿਸਾਨ ਹੈ ਜਿਹੜੇ ਕੁਰਬਾਨੀ ਦੇਣ ਤੋਂ ਡਰਦੇ ਨਹੀਂ, ਤਿਆਰ ਹੈ।
ਪਰ ਸਮਰਥਨ ਨੂੰ ਕਿਵੇਂ ਦੇਖ ਰਹੇ ਹੋ? ਜਿਵੇਂ ਹੁਣ ਵਾਰੋ ਵਾਰੀ ਸਮਰਥਨ ਦੀ ਗੱਲ ਚੱਲਦੀ ਆ, ਕਾਕਾ ਹੋਰੇ ਵੀ ਕਹਿੰਦੇ ਨੇ ਕਿ ਹੁਣ ਗੱਡਾ ਖੁੱਭਿਆ ਹੋਇਆ ਕਿਸਾਨ ਆਗੂਆਂ ਦੇ ਹੱਥ ਦੇ ਵਿੱਚ ਆ, ਗੱਡਾ ਕੱਢਣਾ ਆ ਜਾਂ ਖੜਾ ਰਹਿਣ ਦੀ, ਪਰ ਹਾਲੇ ਤੱਕ ਫਿਰ ਵੀ ਉਹਨਾਂ ਜਥੇਬੰਦੀਆਂ ਦੇ ਵੱਲੋਂ ਸਮਰਥਨ ਭਾਵ ਉੱਥੇ ਆ ਕੇ ਤੁਹਾਡੇ ਨਾਲ ਜਥੇਬੰਦੀਆਂ ਨਹੀਂ ਬੈਠ ਰਹੀਆਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਵੇਖੋ, ਇਹਦੇ 'ਚ ਉਦਾਹਰਨਾਂ ਕਾਫੀ ਹੈ। ਜਿਵੇਂ ਦੂਜੀਆਂ ਜਥੇਬੰਦੀਆਂ ਦੀ ਗੱਲ ਕੀਤੀ ਹੈ ਤੁਸੀਂ, ਜਿਵੇਂ ਆਪਾਂ ਅੱਠ ਦਸ ਜਣੇ ਇਕੱਠੇ ਹੋ ਜਾਈਏ ਜਾਂ ਕੋਈ ਟਰੈਕਟਰ ਖੁੱਭ ਜੇ ਨਾ, ਤੇ ਉਹਨੂੰ ਦਸ ਬੰਦੇ ਇਕੱਠੇ ਹੋ ਜਾਣ ਤਾਂ ਉੱਥੇ ਟਰੈਕਟਰ ਕੱਢਣ ਨਹੀਂ ਦਿੰਦੇ।
ਹੂੰ ਹੂੰ ਹੂੰ
ਕੋਈ ਆਂਦਾ ਓਟਾ ਕੱਢ ਲਓ, ਕੋਈ ਆਂਦਾ ਓਟਾ ਲਾ ਲਓ, ਕੋਈ ਆਂਦਾ ਲਾਰ ਕਰ ਲਓ, ਕੋਈ ਆਂਦਾ ਟਰਾਲੀ ਲਾ ਲਓ।
ਹੂੰ
ਇਹ ਜਦੋਂ ਇਹ ਜਥੇਬੰਦੀਆਂ ਜਿਹੜੀਆਂ ਇਹ ਸਾਡਾ ਗੱਡਾ ਖੁੱਭਿਆ ਕੱਢਣ ਨਹੀਂ ਦੇ ਰਹੇ, ਇਹ ਰੋਕ ਰਹੇ ਆ।
ਹੂੰ ਹੂੰ
ਪਰ ਅਸੀਂ ਜਿਹੜੇ ਦਿਨ ਰਾਤ ਦੇ ਨਾਲ ਬੈਠੇ ਆ, ਅਸੀਂ ਗੱਡਾ ਇਹ ਕੱਢ ਕੇ ਹਟਾਂਗੇ ਤੇ ਪਿੱਛੇ ਨਹੀਂ ਹਟਾਂਗੇ।
ਹੂੰ ਹੂੰ
ਜਾਣੀ ਦੀ ਉਹ ਤੁਹਾਨੂੰ ਦੱਸਦਾ, ਸਰਕਾਰ ਦੇ ਵੀ ਕੰਨਾਂ ਸੋਰੀ ਗੱਲ ਕੱਢਤੀ ਵੀ ਇੱਥੋਂ ਉੱਠਾਂਗੇ ਨਹੀਂ।
ਹਾਂ ਹਾਂ
ਇਹਨਾਂ ਨੇ ਰਾਤ ਵੀ ਪੂਰੀ ਤਿਆਰੀ 'ਚ, ਕੱਲ੍ਹ ਚਾਰ ਵਜੇ ਸਾਨੂੰ ਫੋਨ ਆ ਗਿਆ ਸੀ, ਉੱਥੋਂ ਕਾਲ ਆ ਗਈ ਸੀ ਕਾਕਾ ਸਿੰਘ ਕੋਟਲਾ ਦੀ ਕਿ ਚਾਰ ਚੁਫੇਰਿਓਂ ਘੇਰਾ ਪਾ ਲਿਆ ਕਿਸਾਨਾਂ ਨੂੰ ਫੌਜ ਨੇ ਤੇ ਪੁਲਿਸ ਨੇ, ਫਾਇਰ ਬ੍ਰਿਗੇਡਾਂ ਲਿਆਂਦੀਆਂ, ਅੱਥਰੂ ਗੈਸ ਵਾਲੇ ਗੋਲੇ ਲਿਆਂਦੇ, ਵਿਛਾੜਾਂ ਲਿਆਂਦੀਆਂ, ਪਾਣੀ ਵਾਲੀਆਂ ਗੱਡੀਆਂ ਲਿਆਂਦੀਆਂ।
ਹੂੰ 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 ਹੂੰ
ਪਰ ਸਾਡੇ ਕਿਸਾਨਾਂ ਨੂੰ ਅਸੀਂ ਸੰਬੋਧਨ ਕਰਤਾ, ਉਹਨਾਂ ਦੀ ਰਿਕਾਰਡਿੰਗ ਦੱਸਤੀ ਵੀ ਆਹ ਰਹੀ ਹੈ।
ਹੂੰ ਹੂੰ
ਪਰ ਸਾਡੇ ਕਿਸਾਨ ਹੀ ਰਾਤੇ ਰਾਤ ਰੇਲਾਂ ਤੇ ਚੜ੍ਹ ਗਏ ਤੇ ਇੱਥੋਂ ਗੱਡੀਆਂ ਆਪੋ ਆਪਣੀਆਂ ਉਦੋਂ ਹੀ ਇੱਥੋਂ ਤੋਰਤੀਆਂ।
ਹੂੰ ਹੂੰ
ਸੈਂਕੜੇ ਤੇ ਹਜ਼ਾਰਾਂ ਦੇ ਹਿਸਾਬ ਨਾਲ ਉੱਥੇ ਕਿਸਾਨ ਰਾਤੇ ਰਾਤ ਪਹੁੰਚ ਗਏ ਸਾਡੇ।
ਹੂੰ ਹੂੰ ਪਰ ਕਿਸਾਨ ਜਥੇਬੰਦੀ ਇਹ ਵੀ ਕਹਿੰਦੀਆਂ ਨੇ ਨਾ ਕਿ ਕਹਿੰਦੇ ਨੇ ਕਿ ਐਸਕੇਐਮ ਵੱਲੋਂ ਮੀਟਿੰਗ ਵੀ ਬੁਲਾਈ ਜਾਂਦੀ ਹੈ, ਕਹਿੰਦੇ ਅਸੀਂ ਬਹੁਤ ਕੋਸ਼ਿਸ਼ ਕੀਤੀ ਡੱਲੇਵਾਲ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ, ਉਗਰਾਹਾਂ ਸਾਹਿਬ ਦਾ ਤਾਂ ਬਿਆਨ ਇੱਥੋਂ ਤੱਕ ਆ ਗਿਆ, ਕਹਿੰਦੇ ਇੱਕ ਫੋਨ ਤੱਕ ਡੱਲੇਵਾਲ ਸਾਹਿਬ ਨੇ ਸਾਡਾ ਨਹੀਂ ਚੁੱਕਿਆ, ਕਹਿੰਦੇ ਉਹ ਖੁਦ ਹੀ ਸਾਡੇ ਨਾਲ ਸਮਰਥਨ ਕਰਨਾ ਨਹੀਂ ਚਾਹੁੰਦੇ, ਇਸ ਤਾਂ ਐਸਕੇਐਮ ਦੇ ਵਿੱਚੋਂ ਕੱਢਿਆ ਨਹੀਂ, ਉਹ ਖੁਦ ਐਸਕੇਐਮ ਤੋਂ ਜਿਹੜੇ ਹੈਗੇ ਆ ਪਾਸੇ ਹੋਏ ਨੇ, ਖੁਦ ਮੁੱਖ ਮੋੜਿਆ।
ਉਹਨਾਂ ਨੇ ਮੁੱਖ ਨਹੀਂ ਮੋੜਿਆ ਜੀ। ਜਦੋਂ ਇਹ ਦਿੱਲੀਓਂ ਭੱਜ ਗਏ ਨਾ ਸਾਰੇ, ਫੇਰ ਇਸੇ ਕਰਕੇ ਉਹਨਾਂ ਨੇ ਮੁੱਖ ਮੋੜਿਆ ਇਹਨਾਂ ਤੋਂ ਵੀ ਜੇ ਹੁਣ ਵੀ ਇਹਨਾਂ ਨੂੰ ਵਿੱਚ ਵਾੜ ਦੇਣਾ, ਅਸੀਂ ਇੱਥੇ ਆਪਦਾ ਕੰਮ ਵਿੱਢਦਾ, ਜੇ ਹੁਣ ਇਹਨਾਂ ਨੂੰ ਵਿੱਚ ਵਾੜਦੇ ਇਹਨਾਂ ਨੇ ਉਹੀ ਕੁਝ ਫੇਰ ਕਰ ਦੇਣਾ, ਵੋਟਾਂ ਵਾਲੇ ਪਾਸੇ ਫੇਰ ਭੱਜਣਾ, ਇਹਨਾਂ ਨੇ ਗਾਂਹ ਜਾ ਕੇ ਮਿਲ ਜਾਣਾ।
ਜੀ, ਹੂੰ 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 ਹੂੰ
ਤਾਂ ਸਾਡਾ ਕੰਮ ਫੇਰ ਅਧੂਰਾ ਰਹਿ ਜੂ। ਕਿਸਾਨਾਂ ਤੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ, ਲੋਕਾਂ ਨੇ, ਕਿਸਾਨਾਂ ਦਾ ਵਿਸ਼ਵਾਸ ਟੁੱਟ ਜੂ। ਇਸ ਕਰਕੇ ਇਹਨਾਂ ਦਾ ਫੋਨ ਨਹੀਂ ਚੱਕ ਰਹੇ। ਇਹਨਾਂ ਨਾਲ ਕੋਈ ਗੱਲਬਾਤ ਇਸ ਕਰਕੇ ਨਹੀਂ ਕੀਤੀ ਕਿ ਲੋਕਾਂ ਦਾ ਵਿਸ਼ਵਾਸ ਅਸੀਂ ਨਹੀਂ ਤੋੜਨਾ ਚਾਹੁੰਦੇ, ਅਸੀਂ ਕੰਮ ਕਰਨਾ ਚਾਹੁੰਦੇ ਹਾਂ ਲੋਕਾਂ ਦਾ, ਇਸ ਕਰਕੇ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ।
ਪਰ ਤੁਹਾਨੂੰ ਲੱਗਦਾ ਕਿ ਇੱਕ ਜਥੇਬੰਦੀ ਐਮਐਸਪੀ ਦੀ ਜਿਹੜੀ ਹੈਗੀ ਉਹ ਮੰਗ ਨੂੰ ਲੈ ਕੇ ਜਿੱਤ ਸਕਦੀ ਹੈ? ਕਿਉਂਕਿ ਉਹ ਕਹਿੰਦੇ ਨੇ ਕਿ ਲੜਾਈ ਬਹੁਤ ਵੱਡੀ ਹੈ, ਸਿਰਫ ਇੱਕ ਮਰਨ ਵਰਤ ਦੇ ਨਾਲ ਇੱਕ ਜਥੇਬੰਦੀ ਨਹੀਂ ਜਿੱਤ ਸਕਦੀ। ਉਹ ਕਹਿੰਦੇ ਨੇ ਕਿ ਪੂਰੇ ਪੰਜਾਬ ਨੂੰ, ਪੂਰੇ ਹਿੰਦੁਸਤਾਨ ਦੇ ਵਿੱਚੋਂ ਅੰਦੋਲਨ ਖੜਾ ਕਰਨਾ ਪਊਗਾ, ਭਾਵ ਤਿਆਰੀ ਜਿੰਨੀ ਹੋਣੀ ਚਾਹੀਦੀ ਹੈ ਉਨੀ ਤਿਆਰੀ, ਭਾਵ ਬਿਨਾਂ ਤਿਆਰੀ ਤੋਂ ਗਏ ਨੇ ਡੱਲੇਵਾਲ ਸਾਹਿਬ, ਤਾਂ ਕਰਕੇ ਨਹੀਂ ਜਿੱਤ ਹੋਣੀ।
ਨਹੀਂ, ਬਿਨਾਂ ਤਿਆਰੀ ਤੋਂ ਨਹੀਂ ਗਏ। ਜਿਹੜਾ ਸਾਡਾ ਜਥੇਬੰਦੀਆਂ ਦਾ ਕੰਮ ਸੀ ਨਾ, ਸਾਡੇ ਨਾਲ ਪੰਦਰਾਂ ਅਠਾਰਾਂ ਜਥੇਬੰਦੀਆਂ ਹੈਗੀਆਂ, ਪੰਧੇਰ ਸਾਹਿਬ ਹੈ ਉੱਧਰੋਂ ਲੜਦੇ ਸ਼ੰਭੂ ਬਾਰਡਰ ਤੋਂ, ਅਸੀਂ ਇਕੱਠਾ ਫੋਰਮ ਬਣਾ ਕੇ ਲੜੇ ਆ, ਕੋਈ ਐ ਪੋਲੀ ਗੱਲ ਨਹੀਂ। ਤੇ ਜਿਹੜਾ ਇਹਨਾਂ ਦੀ ਗੱਲ ਕਰਦੇ ਆ ਤੁਸੀਂ, ਇਹਨਾਂ ਦੀ ਇਹਨਾਂ ਨੂੰ ਕਿਹੜਾ ਅਸੀਂ ਰੋਕਿਆ? ਆ ਜਾਣ ਉੱਥੇ ਬਹਿ ਜਾਣ। ਜਿਵੇਂ ਆ ਡੱਬ ਵਾਲੀ ਵਾਲਾ ਬਾਰਡਰ ਸੀ, ਇਹਨਾਂ ਨੂੰ ਉਦੋਂ ਵੀ ਕਿਹਾ ਸੀ ਵੀ ਤੁਸੀਂ ਇਹ ਰੋਕ ਲਓ, ਡਕੌਂਦਾ ਵਾਲਿਆਂ ਨੇ ਰੋਕਿਆ ਸੀ ਉਦੋਂ, ਉੱਥੋਂ ਭੱਜ ਗਏ, ਮੁੜ ਕੇ ਉੱਠ ਖੜੇ। ਦੂਜੇ ਬਾਰਡਰ ਪਏ ਆ, ਉਹਨਾਂ ਤੇ ਬਹਿ ਜਾਣ। ਜੇ ਸਾਥ ਦੇਣਾ ਹੋਵੇ, ਕਿੰਨੇ ਬਾਰਡਰ ਪਏ ਆਪਣੇ, ਜਾ ਕੇ ਬਹਿ ਜਾਣ। ਕੋਈ ਇਹਨਾਂ ਨੂੰ ਉਠਾਉਂਦਾ? ਉਹ ਕਹਿਣ ਜੇ ਅਸੀਂ ਠਾਈਏ ਤਾਂ ਕਹਿਣ, ਪਰ ਅਸੀਂ ਠਾਉਂਦੇ ਨਹੀਂ। ਬਹਿਣ ਜਿੱਥੇ ਮਰਜ਼ੀ ਬਹਿ ਜਾਣ, ਕਿੰਨੇ ਬਾਰਡਰ ਵਿਹਲੇ ਪਏ ਆ, ਜਾ ਕੇ ਬੈਠਣੇ। ਪਰ ਇਹ ਜਾ ਨਹੀਂ ਰਹੇ। ਉਹ ਆਂਹਦੇ ਹੁੰਦੇ ਨਾ ਖੇਡਣਾ ਨਾ ਖੇਡਣ ਦੇਵਾਂ ਗੁੱਤੀ 'ਚ ਮੂਤੂਗਾ, ਉਹ ਗੱਲ ਇਹਨਾਂ ਦੀ। ਹਾਂਜੀ। ਇਹ
ਤੁਹਾਨੂੰ ਤੁਹਾਨੂੰ ਕਿਉਂ ਲੱਗਦਾ ਵੀ ਉਹ ਜਾਣਬੁੱਝ ਕੇ ਨਹੀਂ ਜਾ ਰਹੇ, ਜਾਂ ਤੁਸੀਂ ਕਹਿ ਰਹੇ ਹੋ ਕਿ ਉਹ ਗੱਡਾ ਖੁੱਭਿਆ ਖੜਾ, ਉਹਨੂੰ ਜਾਣਬੁੱਝ ਕੇ ਕੱਢਣ ਨਹੀਂ ਦੇ ਰਹੇ ਜਥੇਬੰਦੀਆਂ? ਤੁਹਾਨੂੰ ਇਹ ਕਿਉਂ ਲੱਗਦਾ? ਉਹ ਤਾਂ ਸਮਰਥਨ ਦੇ ਰਹੇ, ਹਾਲਾਂਕਿ ਕੱਲ੍ਹ ਵੀ ਬਹੁਤ ਜਥੇਬੰਦੀਆਂ ਦੇ ਵੱਲੋਂ ਹੱਕ ਦੇ ਵਿੱਚ ਸਮਰਥਨ ਜਿਹੜਾ ਕੀਤਾ ਗਿਆ, ਉਹ ਗੱਲ ਵੱਖਰੀ ਆ, ਉੱਥੇ ਨਹੀਂ ਪਹੁੰਚੇ, ਪਰ ਅਰਥੀ ਵੀ ਫੂਕੀ, ਬੜੇ ਕੁਝ ਕੀਤਾ ਗਿਆ।
ਵੇਖੋ, ਅਰਥੀਆਂ ਫੂਕਦੇ ਆ ਇਹ ਲੋਕ, ਛਿੱਤਰ ਮਾਰਦੇ ਇਹਨਾਂ ਦੇ ਲੋਕ, ਛਿੱਤਰ ਮਾਰਦੇ, ਅਰਥੀਆਂ ਫੇਰ ਫੂਕਦੇ, ਲੋਕਾਂ ਤੋਂ ਡਰਦੇ ਲੋਕ।
ਹਾਂ,
ਇਹਨਾਂ ਤੋਂ ਬੇਵਾਰੇ ਹੋ ਕੇ, ਇਹਨਾਂ ਨੂੰ ਬੇਮੁਖ ਕਰਕੇ ਲੋਕ ਪਹੁੰਚ ਗਏ ਉੱਥੇ। ਬਹੁਤ ਸਾਰੇ ਕਿਸਾਨਾਂ, ਅਸੀਂ ਜਥੇਬੰਦੀਆਂ ਦੇ ਨਾਂ ਨਹੀਂ ਲੈਂਦੇ, ਬੜੀਆਂ ਜਥੇਬੰਦੀਆਂ ਉੱਥੇ ਪਹੁੰਚ ਗਈਆਂ। ਉਹ ਕਹਿੰਦੇ ਸਾਡੇ ਆਗੂ ਤੋਂ ਅਸੀਂ ਕੋਈ ਪੁੱਛਿਆ ਨਹੀਂ, ਨਾ ਸਾਡੇ ਆਗੂ ਜਾਂਦੇ ਆ, ਪਰ ਅਸੀਂ ਇੱਥੇ ਪਹੁੰਚ ਗਏ। ਅਸੀਂ ਆਖਿਆ ਵੀ ਤੁਸੀਂ ਉਹਨਾਂ ਨੂੰ ਰਾਇ ਤਾਂ ਲੈਂਦੇ, ਉਹ ਆਂਹਦੇ ਉਹ ਤਾਂ ਆਉਂਦੇ ਹੀ ਨਹੀਂ, ਵੀ ਸਾਡੇ ਆਗੂ ਨਹੀਂ ਪਹੁੰਚ ਰਹੇ, ਅਸੀਂ ਬਾਗੀ ਹੋ ਕੇ ਆਏ ਆ ਤੇ ਸਿੱਧੂਪੁਰ ਜਥੇਬੰਦੀ 'ਚ ਰਲਾਂਗੇ, ਇਹ ਕਹਿ ਕਰੇ ਕਹਿ ਰਹੇ ਆ। ਤੇ ਪਰ ਇਹ ਲੋਕਾਂ ਦੀ ਸ਼ਰਮ ਨਾਲ ਜਿਹੜੇ ਆਹ ਇੱਥੇ ਨਿੱਕਾ ਮੋਟੇ ਕੰਮ ਕਰ ਰਹੇ ਨੇ, ਇਹ ਉਹ ਕਰ ਰਹੇ ਆ ਤੇ ਸਿੱਧਾ ਜਾ ਕੇ ਬਹਿਣ ਬਾਰਡਰ ਤੇ, ਮੈਂ ਕਹਿਣਾ।
ਤੁਸੀਂ ਜਿਵੇਂ ਬਾਰਡਰਾਂ ਦੀ ਗੱਲ ਕੀਤੀ ਆ, ਬਾਰਡਰਾਂ ਤੇ ਬਹਿਣ, ਤੁਸੀਂ ਜਿਵੇਂ ਤੁਸੀਂ ਕਿਹਾ ਕਿ ਧਨੇ ਧਨੇਰ ਗਰੁੱਪ ਡਕੌਂਦਾ ਵਾਲੇ ਜਿਹੜੇ ਬੈਠੇ ਸੀ, ਧਨੇਰ ਸਾਹਿਬ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਬੈਠੇ, ਕਹਿੰਦੇ ਬੈਠਣ ਤੋਂ ਬਾਅਦ ਜਦੋਂ ਅਸੀਂ ਉੱਠ ਕੇ ਆਏ, ਸਾਡਾ ਇੱਕ ਵਾਰ ਧੰਨਵਾਦ ਤੱਕ ਜਿਹੜਾ ਹੈਗਾ ਨਹੀਂ ਕੀਤਾ ਗਿਆ।
ਨਹੀਂ, ਉੱਥੋਂ ਉੱਠਣ ਨੂੰ ਤਾਂ ਅਸੀਂ ਕਿਹਾ ਹੀ ਨਹੀਂ। ਉਹ ਜਿਹੜਾ ਬੰਦਾ ਉੱਠਦਾ ਉਹਦਾ ਅਸੀਂ ਧੰਨਵਾਦ ਕੀ ਕਰੀਏ? ਜੇ ਬੈਠੇ ਰਹਿੰਦੇ, ਅਸੀਂ ਬੈਠੇ ਹੀ ਆਉਂਦੇ, ਬੈਠੇ ਰਹਿੰਦੇ ਤੇ ਸਾਡਾ ਧੰਨਵਾਦ ਸੀ, ਸਾਡੇ ਸਹਿਯੋਗ ਸੀ, ਸਾਡੇ ਅਸੀਂ ਨਾਲ ਸੀ ਸਾਡੇ। ਜੇ ਕੋਈ ਬੈਠੂਗਾ ਤਾਂ ਫਿਰ ਅਸੀਂ ਕਰਾਂਗੇ ਵੀ ਧੰਨਵਾਦ। ਧੰਨਵਾਦ ਤਾਂ ਫੇਰ ਹੁੰਦਾ ਜਦੋਂ ਕੰਮ ਨਿਬੜੇ, ਪਹਿਲੀ ਧੰਨਵਾਦ ਕਿਹਦਾ ਕਰ ਦਈਏ? ਜੇ ਕੋਈ ਪਤਾ ਲੱਗੂ ਆਪਣਾ ਕੋਈ ਐਮਐਸਪੀ ਮਿਲਦੀ ਹੈ ਕਿਸਾਨਾਂ ਨੂੰ, ਸਵਾਮੀਨਾਥਨ ਦੀ ਰਿਪੋਰਟ ਤੇ ਇੱਕੀ ਫਸਲਾਂ ਦੀ ਐਮਐਸਪੀ ਮਿਲਦੀ ਹੈ, ਤਾਂ ਆਪਾਂ ਧੰਨਵਾਦ ਕਰਾਂਗੇ। ਪਹਿਲਾਂ ਧੰਨਵਾਦ ਕਿੱਥੋਂ ਕਰ ਦਈਏ?
ਅੱਛਾ, ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਜੇਕਰ ਕੋਈ ਕਿਸਾਨ ਆਗੂ ਮਿਲਣ ਦੇ ਲਈ ਵੀ ਜਾਂਦਾ, ਉੱਥੇ ਵੀ ਉਹਨਾਂ ਨੂੰ ਜਿਹੜਾ ਹੈਗਾ ਉਸ ਤਰ੍ਹਾਂ ਦੇ ਬੇਇੱਜ਼ਤ ਕੀਤਾ ਜਾ ਰਿਹਾ, ਮਿਲਣ ਤੱਕ ਵੀ ਨਹੀਂ ਦਿੰਦੇ ਜਿਹੜੇ ਹੋਰ ਜਥੇਬੰਦੀਆਂ ਕਿਸਾਨ ਆਗੂ ਜਿਹੜੇ ਮਿਲਣ ਜਾਂਦੇ ਨੇ। ਕਹਿੰਦੇ ਜੇਕਰ ਉੱਥੇ ਸਾਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ, ਫਿਰ ਇਹ ਕੀ ਸ਼ੋਰਟੀ ਹੈ ਜੇ ਅਸੀਂ ਉੱਥੇ ਜਾ ਕੇ ਬਹਿ ਗਏ ਫਿਰ ਸਾਡੀ ਤਾਂ ਬੇਇੱਜ਼ਤੀ ਕਰਨਗੇ?
ਨਹੀਂ, ਇਹ ਜੀ ਕੋਈ ਗੱਲ ਨਹੀਂ।
ਹਾਂ, ਐਸਕੇਐਮ ਦੇ ਆਗੂ ਗਏ ਆ, ਐਸਕੇਐਮ ਦੇ।
ਉੱਥੇ ਸਾਰੇ ਐਸਕੇਐਮ ਦੇ ਆਗੂ ਗਏ ਆ, ਉਹਨਾਂ ਨੂੰ ਮਿਲਣ ਵੀ ਦਿੱਤਾ ਜਾ ਰਿਹਾ, ਪਰ ਜਦੋਂ ਡੱਲੇਵਾਲ ਦੀ ਸਿਹਤ ਡਾਊਨ ਹੋ ਜੇ ਨਾ, ਉਹਨੂੰ ਡਾਕਟਰਾਂ ਨੇ ਮਨਾ ਕੀਤਾ ਹੈ।
ਹਾਂ ਹਾਂ ਹੂੰ
ਡਾਕਟਰ ਸਵੈਮਾਨ ਦੇ ਬੰਦੇ ਜਿਹੜੇ ਟੀਮ ਉੱਥੇ ਹੈ, ਉਹਨਾਂ ਨੇ ਉਹਨੂੰ ਮਾਸਕ ਪਾ ਕੇ ਕੋਲੇ ਜਾਣ ਦਿੰਦੇ ਆ ਤੇ ਹੋਰ ਵੀ ਕਾਫੀ ਜਿਹੜੀਆਂ ਸਹੂਲਤਾਂ ਹੁੰਦੀਆਂ ਡਾਕਟਰਾਂ ਦੀਆਂ, ਕੱਪ ਜਾਣੀ ਦੀ ਜੋੜੇ ਲਾਹ ਕੇ ਜਾਂ ਕੋਈ ਵੀ ਗੱਲ ਹੈ, ਉਹਨਾਂ ਦੇ ਹੁੰਦੇ ਆ ਅਸੂਲ, ਉਹ ਉਵੇਂ ਜਾਣ ਦਿੰਦੇ ਆ।
ਹੂੰ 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 ਬਿਲਕੁਲ। ਹੂੰ ਹੂੰ
ਬਾਕੀ ਉਹਨੂੰ ਉਹਨਾਂ ਕੁ ਚਿਰ ਚਿਰ ਬਾਹਰ ਕੱਢਦੇ ਆ ਜਿੰਨਾ ਕੁ ਚਿਰ ਡੱਲੇਵਾਲ ਸਾਹਿਬ ਕਹਿੰਦਾ ਵੀ ਮੈਨੂੰ ਹੁਣ ਬਾਹਰ ਲੈ ਜਾਓ।
ਹੂੰ
ਹਰੇਕ ਬੰਦੇ ਨੂੰ ਨਹੀਂ ਮਿਲਣ ਦਿੰਦੇ। ਮੈਨੂੰ ਉੱਥੇ ਮਹੀਨਾ ਲਾ ਕੇ ਆਇਆ ਮੈਂ, ਇੱਕ ਮਹੀਨਾ ਤੇ ਦੋ ਦਿਨਾਂ ਤੋਂ ਆਇਆ ਮੈਂ ਪਰਸੋਂ, ਤੇ ਮੈਂ ਇੱਕ ਦਿਨ ਵੀ ਨਹੀਂ ਗਿਆ ਉਹਦੇ ਕੋਲ। ਜਾਂਦੀ ਜੇ ਕਿਸੇ ਨੇ ਬਹਿਣਾ ਹੈ, ਮਿਲਣ ਜਾਣਾ, ਉਹ ਐ ਤਾਂ ਨਹੀਂ ਵੀ ਘੰਟਾ ਘੜੀ ਜਾਣਾ, ਜਾ ਕੇ ਬੈਠੋ ਸਟੇਜ ਤੇ।
ਹੂੰ ਹੂੰ
ਉਹ ਆਉਂਦਾ ਬਾਹਰ, ਉਹਦੇ ਵਾਸਤੇ ਕੈਬਨ ਬਣਾਇਆ ਇੱਕ ਵੀ ਉਹਦੇ ਚ ਆਉਂਦਾ, ਉਹ ਲਿਆਉਂਦੇ ਆ ਉਹਨੂੰ ਬਾਹਰ ਚੱਕ ਕੇ ਜਾਂ ਕਿਵੇਂ ਵੀ ਜਿਵੇਂ ਉਹਦੀ ਸਿਹਤ ਹੈ, ਬਾਹਰ ਆਉਂਦਾ, ਬਾਹਰ ਦਰਸ਼ਨ ਕਰਦਾ ਲੋਕਾਂ ਦੇ।
ਹੂੰ ਹੂੰ ਮੀਟਿੰਗ ਵੀ ਤੁਹਾਡੇ ਨਾਲ ਸਮਰਥਨ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਹੁੰਦੀ ਹੈ, ਜਿਹਦੇ ਵਿੱਚ ਪੰਧੇਰ ਸਾਹਿਬ ਜ਼ਰੂਰ ਪਹੁੰਚਦੇ ਨੇ, ਪਰ ਤੁਹਾਡੇ ਧੜੇ ਦੇ ਵੱਲੋਂ ਇਸ ਮੀਟਿੰਗ ਦਾ ਬਾਈਕਾਟ ਕੀਤਾ ਜਾਂਦਾ, ਤੁਸੀਂ ਪਹੁੰਚਦੇ ਨਹੀਂ। ਉਸ ਤੋਂ ਬਾਅਦ ਕਾਕਾ ਸਿੰਘ ਕੋਟਰਾ ਵੱਲੋਂ ਕਟਾਸ਼ ਵੀ ਕੀਤਾ ਜਾਂਦਾ ਉਹ ਮੀਟਿੰਗ। ਹਾਲਾਂਕਿ ਐਸਕੇਐਮ ਨੇ ਕਿਹਾ ਸੀ ਕਿ ਅਸੀਂ ਸਮਰਥਨ ਦੇਵਾਂਗੇ, ਪਹਿਲਾਂ ਮੀਟਿੰਗ ਤਾਂ ਹੋਵੇ, ਮੀਟਿੰਗ ਦੇ ਵਿੱਚ ਕੋਈ ਗੱਲਬਾਤ ਤਾਂ ਹੋਵੇ।
ਪਰ ਇਹਦੇ 'ਚ ਇਉਂ ਆ, ਜਿਹੜੇ ਸਾਡੇ ਕਾਕਾ ਸਿੰਘ ਕੋਟਲਾ ਨਾ, ਹੁਣ ਜਿੰਨਾ ਭਾਰ ਆ ਕਾਕਾ ਸਿੰਘ ਕੋਟਲਾ ਤੇ ਪੈ ਗਿਆ।
ਹਾਂ ਜੀ।
ਅੱਗੇ ਜਿੰਨੀਆਂ ਮੀਟਿੰਗਾਂ ਸੀ ਬਾਹਰਲੇ ਮੁਲਕ 'ਚ, ਆਂਧਰਾ ਪ੍ਰਦੇਸ਼, ਕਰਨਾਟਕਾ 'ਚ, ਤਾਮਿਲਨਾਡੂ 'ਚ, ਉਹ ਡੱਲੇਵਾਲ ਸਾਹਿਬ ਕਰਦੇ ਸੀ।
ਹੂੰ ਹੂੰ
ਪਰ ਜਿੰਨਾ ਵੀ ਬੋਝ ਹੈ ਹੁਣ ਸਰਦਾਰ ਜਸਵੀਰ ਸਿੰਘ ਆਪਣੇ ਮੀਤ ਪ੍ਰਧਾਨ ਸੀਨੀਅਰ, ਕਾਕਾ ਸਿੰਘ ਕੋਟਲਾ ਤੇ ਮਾਨ ਸਾਹਿਬ ਆ ਸਾਡੇ ਥੇੜੀ ਸਾਹਿਬ, ਇਹ ਸਾਰਾ ਭਾਰ ਇਹਨਾਂ ਤੇ ਪੈ ਗਿਆ ਬੋਝ।
ਹੂੰ ਜੀ ਜੀ ਹੂੰ ਹੂੰ
ਅੱਗੇ ਉਹ ਕਿਸੇ ਨੂੰ ਆਂਹਦੇ ਨਹੀਂ ਸੀ, ਉਹ ਸਾਰਾ ਕੰਮ ਆਪ ਕਰੀ ਜਾਂਦੇ ਸੀ। ਹੁਣ ਇਹਨਾਂ ਕੋਲੇ ਮੀਟਿੰਗ ਦਾ ਟਾਈਮ ਹੀ ਨਹੀਂ, ਇਹਨਾਂ ਕੋਲੇ ਉੱਥੇ ਪੂਰੀ ਸਿਰਦਰਦੀ ਬਣੀ ਹੋਈ ਹੈ ਇਹਨਾਂ ਦੇ।
ਪਰ ਤੁਹਾਨੂੰ ਨਹੀਂ ਲੱਗਦਾ ਸਮਰਥਨ ਦੇ ਲਈ ਮੀਟਿੰਗ ਦੇ ਵਿੱਚ ਜਾਣਾ ਚਾਹੀਦਾ ਸੀ? ਕੀ ਸਭ ਕੀ ਪਤਾ ਜਥੇਬੰਦੀਆਂ ਆਈ ਜਾਂਦੀਆਂ।
ਨਹੀਂ, ਉਹ ਤਾਂ ਉਹ ਜਥੇਬੰਦੀਆਂ ਆਈ ਜਾਂਦੀਆਂ, ਵੈਸੇ ਉਹਦੇ ਸਭ ਪੰਧੇਰ ਸਾਹਿਬ ਕਰੀ ਜਾਂਦੇ ਆ, ਕੋਈ ਇਹਨਾਂ ਦਾ ਕੋਈ ਅੱਡੋ ਅੱਡ ਤਾਂ ਨਹੀਂ ਕੰਮ ਵੀ ਆਇਆ ਸਾਡਾ ਅੱਡੋ ਅੱਡ ਪਾਟੇ ਆ।
ਹਾਂ
ਜਿੱਥੇ ਉਹ ਪੰਧੇਰ ਸਾਹਿਬ ਕਹਿ ਦੇਣਗੇ ਉਵੇਂ ਕਰਦੇ ਆ, ਕੋਈ ਗੱਲ ਨਹੀਂ। ਕਾਕਾ ਸਿੰਘ ਤੇ ਬੋਝ ਹੀ ਜ਼ਿਆਦੇ ਆ ਵੈਸੇ, ਉਹ ਤੋਂ ਉੱਥੇ ਨਹੀਂ ਮੀਟਿੰਗ ਅਟੈਂਡ ਹੋ ਜਾਂਦੀਆਂ। ਕਿਉਂ
ਤੁਹਾਨੂੰ ਕੀ ਲੱਗਦਾ? ਹਾਂਜੀ, ਤੁਹਾਨੂੰ ਕੀ ਲੱਗਦਾ ਵੀ ਕਿਸਾਨ ਆਗੂਆਂ ਦੀ ਕੋਈ ਜਿੱਦ ਆ ਜਿਹੜਾ, ਜਿਵੇਂ ਤੁਸੀਂ ਮੀਟਿੰਗਾਂ ਦੀ ਗੱਲ ਚੱਲਦੀ ਹੈ, ਉਹਦੇ ਵੀ ਕਾਕਾ ਕੋਟਲਾ ਕਹਿੰਦੇ ਨੇ ਕਿ ਹੁਣ ਮੀਟਿੰਗਾਂ ਦਾ ਸਮਾਂ ਨਹੀਂ ਰਿਹਾ, ਹੁਣ ਤਾਂ ਆ ਕੇ ਲੜਨਾ ਪਊ। ਦੂਜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨਹੀਂ ਹੈ, ਤੁਹਾਨੂੰ ਕੀ ਲੱਗਦਾ ਕੋਈ ਜਿੱਦ ਆ ਤਾਂ ਕਰਕੇ ਨਹੀਂ ਆ ਰਹੀਆਂ?
ਨਹੀਂ, ਉਹ ਤਾਂ ਹੁਣ ਇਹਨਾਂ ਨੂੰ ਐ ਨਹੀਂ ਪਤਾ ਵੀ ਕੀ ਗੱਲ ਹੈ, ਕੀ ਇਹਨਾਂ ਨੂੰ ਕਹਿਣਾ ਡੱਲੇਵਾਲ ਸਾਹਿਬ ਨਾਲ।
ਹਾਂ ਹਾਂ
ਤੇ ਅਸੀਂ ਤਾਂ ਕਹਿੰਦੇ ਆ ਕੇ ਬੈਠੋ ਵੀ ਜਿੱਥੇ ਮਰਜ਼ੀ ਬਹਿ ਜਾਣ, ਇਹ ਬਦਨਾਮ ਕਰਨ ਤੇ ਤੁਲੇ ਹੋਏ ਆ।
ਹਾਂ
ਜਿਹੜਾ ਕਿ ਸਾਨੂੰ ਐਮ ਐਲ ਏ ਜਿੰਨੇ ਉਹ ਤਿਆਰ ਐ ਐਮ ਐਸ ਸੀ ਤੇ ਹਾਂ, ਇਹ ਜਿਹੜੀਆਂ ਜਥੇਬੰਦੀਆਂ ਇਹ ਕਹਿ ਰਹੀਆਂ ਕਿ ਇਹ ਕੰਮ ਨਾ ਹੋਵੇ ਤਾਂ ਚੰਗਾ, ਇਸੇ ਕਰਕੇ ਕਹਿ ਰਹੀਆਂ ਕਿ ਡੱਲੇਵਾਲ ਮੂਹਰੇ ਆਊਗਾ।
ਹੂੰ ਐਮਐਸਪੀ ਲਈ। ਹਾਂ ਹਾਂ
ਪਰ ਡੱਲੇਵਾਲ ਤਾਂ ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਡੱਲੇਵਾਲ ਤਾਂ ਮੂਹਰੇ ਆ ਗਿਆ। ਜੇ ਉਹਦੀ ਸ਼ਹੀਦੀ ਹੁੰਦੀ ਹੈ ਤਾਂ ਵੀ ਆ ਗਿਆ, ਜੇ ਉਹ ਜਿੱਤ ਕੇ ਜਾਂਦਾ ਤਾਂ ਵੀ ਆ ਗਿਆ।
ਹਾਂ
ਉਹ ਤਾਂ ਹੀਰੋ ਬਣ ਗਿਆ।
ਜੇ ਮਰ ਗਿਆ ਤਾਂ ਵੀ ਬਣ ਗਿਆ ਤੇ ਜੇ ਜਿਉਂਦਾ ਤਾਂ ਵੀ ਬਣ ਗਿਆ, ਠੀਕ ਹੈ ਨਾ?
ਹੂੰ ਹੂੰ
ਕਿਸੇ ਪਾਸੇ ਆ ਜਾਓ ਜਾਂਦੀ, ਉਹ ਤਾਂ ਜਿਵੇਂ ਇਹ ਹੀਰੋ ਤੋਂ ਡਰਦੇ, ਉਹ ਤਾਂ ਹੀਰੋ ਬਣ ਗਿਆ, ਕੁਝ ਵੀ ਹੋ ਜੇ ਉਹਨੂੰ।
ਹੂੰ ਤੁਹਾਨੂੰ ਤੁਹਾਨੂੰ ਕੀ ਲੱਗਦਾ ਇਸ ਚੀਜ਼ ਦਾ ਸੰਸਾ ਦੂਜੇ ਜਥੇਬੰਦੀ ਨੂੰ ਵੀ ਕਿਤੇ ਡੱਲੇਵਾਲ ਹੀਰੋ ਨਾ ਬਣ ਜੇ?
ਉਹ ਇਹ ਤਾਂ ਉਹਨਾਂ ਨੂੰ ਤਾਂ ਇਹੀ ਹੈ ਨਾ, ਪਰ ਜਿਹੜੇ ਸਾਡੇ ਪ੍ਰਧਾਨ ਨਾ ਉਹਨਾਂ ਨੂੰ ਹੀਰੋ ਬਣਦਾ ਨਹੀਂ।
ਹਾਂ ਹੂੰ ਜੀ ਹੂੰ
ਇਹ ਤਾਂ ਅਸੀਂ ਤੁਹਾਨੂੰ ਉਦਾਹਰਨ ਦਿੱਤੀ ਹੈ ਵੀ ਉਹ ਤਾਂ ਬਣ ਗਿਆ, ਪਰ ਉਹਨਾਂ ਨੂੰ ਹੀਰੋ ਦਾ ਨਹੀਂ। ਉਹਨਾਂ ਤਾਂ ਐ ਜਿਹੜੇ ਦਸ ਮਹੀਨੇ ਹੋ ਗਏ ਸਾਡੇ ਮੂੰਹੋਂ ਨਹੀਂ ਝਾਕੀ ਜਾਂਦੇ ਨਾ ਕਿਸਾਨ, ਵੀ ਉਹਨਾਂ ਨੂੰ ਕੀ ਜਵਾਬ ਦੇਵਾਂਗੇ ਅਸੀਂ?
ਹੂੰ
ਇਸ ਕਰਕੇ ਉਹ ਬੈਠੇ ਆ ਵੀ ਮੈਂ ਇੱਥੋਂ ਖਾਲੀ ਨਹੀਂ ਜਾਣਾ, ਮੈਂ ਕੁਝ ਨਾ ਕੁਝ ਕਰਕੇ ਜਾਊਂਗਾ, ਜਿਹੜੇ ਕਿਸਾਨ ਸਾਡੇ ਛਿੱਤਰ ਨਾ ਮਾਰਨ ਪਿੰਡ ਗਿਆ ਤੇ।
ਹੂੰ ਹੂੰ ਹੂੰ
ਇਸ ਗੱਲੋਂ ਬੈਠੇ ਆ ਉਹ।
ਤੁਹਾਨੂੰ ਕੀ ਲੱਗਦਾ ਫਿਰ ਜਿੱਤ ਲਾਜ਼ਮੀ ਹੈ?
ਜਿੱਤਾਂਗੇ, ਸੌ ਪਰਸੈਂਟ ਜਿੱਤ ਕੇ ਜਾਵਾਂਗੇ।
ਹੂੰ
ਜੇ ਸਾਡੀਆਂ ਜਾਨਾਂ ਹੋਰ ਵੀ ਲੱਗਦੀਆਂ ਨਾ, ਸਰਕਾਰ ਵਿਉਂਤਾਂ ਬਣਾਈ ਜਾਂਦੀ ਹੈ, ਉਹ ਕਹਿ ਰਹੀ ਹੈ ਕਿ ਸਾਨੂੰ ਖੁੱਲ੍ਹ ਦਿਓ ਸਰਕਾਰਾਂ ਕਿ ਚਾਰ ਸੌ ਕਿਸਾਨ ਮਰ ਮਰੂਗਾ ਉੱਥੇ ਜੇ ਅਸੀਂ ਡੱਲੇਵਾਲ ਸਾਹਿਬ ਨੂੰ ਚੱਕਿਆ ਤਾਂ।
ਹੂੰ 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 ਜੀ ਹੂੰ
ਤੇ ਸਾਡੇ ਕਿਸਾਨ ਕਹਿ ਰਹੇ ਆ ਤੁਸੀਂ ਚਾਰ ਸੌ ਨੇ, ਅਸੀਂ ਹਜ਼ਾਰਾਂ ਦੇ ਹਿਸਾਬ ਨਾਲ ਸ਼ਹੀਦੀ ਦੇਣ ਨੂੰ ਤਿਆਰ ਹਾਂ, ਆ ਜਾਓ ਜਿਹੜੀ ਫੌਜ ਆਉਂਦੀ ਹੈ।
ਹੂੰ
ਪਹਿਲਾਂ ਜਹਾਜ਼ਾਂ ਰਾਹੀਂ ਕਹਿ ਰਹੇ ਸੀ ਆਉਣਗੇ।
ਹੂੰ
ਸਾਡੇ ਕਿਸਾਨਾਂ ਦਾ ਇਹ ਸੀ ਜਹਾਜ਼ਾਂ ਰਾਹੀਂ ਆ ਗਏ ਤੇ ਪੱਚੀ ਬੰਦੇ ਨੂੰ ਅਸੀਂ ਕੀ ਲਈ ਬੈਠੇ ਹਾਂ?
ਹੂੰ
ਜਦੋਂ ਪੱਚੀ ਤਾਰ ਤੇ ਉਹਨਾਂ ਦੇ ਦੂਜੀ ਪਲਟਣ ਤਾਰ ਦੇ ਤਾਰ ਦੇ ਮਾਰ ਦਾਂਗੇ ਦੂਜੇ ਨੂੰ।
ਹੂੰ
ਅਸੀਂ ਪਿੱਛੇ ਨਹੀਂ ਹਟਦੇ, ਇੱਥੇ ਫਿਰਦੇ ਹੁਣ, ਚਾਹੇ ਮੈਂ ਪਰਸੋਂ ਹੀ ਆਇਆ, ਪਰ ਨਿਗਾਹ ਸਾਡੀ ਉੱਥੇ ਹੈ ਧਰਨੇ ਦੇ ਵਿੱਚ।
ਹੂੰ ਹੂੰ ਪਰ ਤੁਹਾਨੂੰ ਲੱਗਦਾ ਵੀ ਹਿੰਸਾ ਦੇ ਨਾਲ ਸਟੇਟ ਤੋਂ ਜਿੱਤਿਆ ਜਾ ਸਕਦਾ?
ਮੈਂ ਜਿੱਤਾਂਗੇ, ਹੁਣ ਪਿੱਛੇ ਨਹੀਂ ਹਟਦੇ। ਪਹਿਲਾਂ ਅਸੀਂ ਸੀਗਾ ਸਾਡਾ ਸ਼ਾਂਤਮਈ, ਪਰ ਹੁਣ ਸਾਡਾ ਸ਼ਾਂਤਮਈ ਨਹੀਂ, ਜਿਵੇਂ ਵੀ ਸਾਨੂੰ ਹੱਥ ਕੰਡੇ ਵਰਤਣੇ ਪਏ ਵਰਤਾਂਗੇ।
ਹਾਂ ਹਾਂ ਪਰ ਸਟੇਟ ਤੋਂ ਹਿੰਸਾ ਦੇ ਨਾਲ, ਕਿਉਂਕਿ ਸਟੇਟ ਕੋਲੇ ਬਹੁਤ ਵੱਡੇ ਵੱਡੇ ਸਾਧਨ ਹੁੰਦੇ ਨੇ।
ਮੈਂ ਕਿਹਾ ਬੜੇ ਪਹਿਰੇ ਆ ਉੱਥੇ, ਘੱਟੋ ਘੱਟ ਡੱਲੇਵਾਲ ਦੇ ਸਾਹਿਬ ਕੋਲੇ ਜਾਂਦਾ ਜਾਂਦਾ ਨੂੰ ਪੱਚੀ ਪਹਿਰੇ ਆ ਸਾਡੇ, ਪੱਚੀ ਨਾਕੇ ਆ।
ਹਾਂ ਜੀ
ਉਹ ਤੋੜ ਕੇ ਬੰਦਾ ਮਾਰ ਕੇ ਅੱਠ ਨੌ ਸੌ ਬੰਦਾ, ਹਜ਼ਾਰ ਬੰਦਾ ਮਾਰ ਕੇ ਤਾਂ ਉਹਦੇ ਕੋਲੇ ਪਹੁੰਚ ਸਕਦਾ, ਨਹੀਂ ਉਹ ਨਹੀਂ ਪਹੁੰਚ ਸਕਦਾ ਇਹ ਤੁਹਾਨੂੰ ਨਾ।
ਹੂੰ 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 ਵੈਸੇ ਨਹੀਂ ਪਹੁੰਚ ਸਕਦਾ। ਕੀ ਦੂਜਾ ਜਥੇਬੰਦੀ ਨੂੰ ਸੁਨੇਹਾ ਕੀ ਰਹੂਗਾ ਤੁਹਾਡਾ?
ਨਹੀਂ, ਅਸੀਂ ਤਾਂ ਦੂਜੇ ਜਥੇਬੰਦੀ ਨੂੰ ਸੁਨੇਹਾ ਦਿੰਦੇ ਹਾਂ ਵੀ ਪਹੁੰਚੋ, ਜੇ ਕੋਈ ਹੀਰੋ ਬਣਨਾ ਤੁਸੀਂ ਵੀ ਸਾਡੇ ਨਾਲ ਹੈ, ਸਾਡੇ ਭਰਾ ਹੈ।
ਹੂੰ ਹੂੰ
ਗੱਲ ਤਾਂ ਕੰਮ ਤਾਂ ਕਿਸਾਨੀ ਦਾ ਹੀ ਕਰਦੇ ਆ ਉਹ ਵੀ, ਜੇ ਸੋਚਣ ਤਾਂ।
ਹੂੰ ਹੂੰ
ਜੇ ਹੁਣ ਨਾ ਕਰਿਆ ਤਾਂ ਫੇਰ ਕਦੋਂ ਕਰਨਗੇ? ਐਦੂ ਵੱਡਾ ਮੌਕਾ ਨਹੀਂ ਆਉਣਾ ਉਹਨਾਂ ਨੂੰ।
ਹੂੰ
ਜੇ ਹੁਣ ਘਰੇ ਬਹਿਣਗੇ ਤਾਂ ਲੋਕ ਉਹਨਾਂ ਦੇ ਛਿੱਤਰ ਮਾਰਨਗੇ, ਉਹਨਾਂ ਦੇ ਪੋਤਰੇ ਵੀ ਕਹਿਣਗੇ ਵੀ ਤੁਸੀਂ ਘਰੇ ਬੈਠੇ ਰਹੇ ਯਾਰ, ਡੱਲੇਵਾਲ ਸਾਹਿਬ ਉੱਥੇ ਮਰਨ ਵਰਤੇ ਬੈਠਾ ਸੀ ਤੇ ਤੁਸੀਂ ਕਿੱਥੇ ਸੀ?
ਹੂੰ ਹੂੰ ਹੂੰ
ਜੇ ਹੁਣ ਜਾਵਣ ਤਾਂ ਉਹਨਾਂ ਦੀ ਪੱਖ 'ਚ ਜਾਂਦੀ ਹੈ ਗੱਲ, ਤੇ ਜੇ ਨਾ ਆਉਣਗੇ ਤਾਂ ਛਿੱਤਰ ਹੀ ਖਾਣਗੇ ਫਿਰ।
ਤੁਸੀਂ ਸਮਰਥਨ ਇਹੀ ਮੰਨਦੇ ਹੋ ਵੀ ਉੱਥੇ ਆ ਕੇ ਬੈਠਣ?
ਅਸੀਂ ਤਾਂ ਨੇ ਬਹਿ ਜਾਣ, ਅਸੀਂ ਕਹਿੰਦੇ ਹਾਂ ਵੀ ਬਹਿਣ, ਪਰ ਉਹ ਆਪਸ ਵਿੱਚ ਇਹ ਕਰੀ ਜਾਂਦੇ ਸਾਨੂੰ ਸੁਨੇਹਾ ਭੇਜੋ, ਸਾਨੂੰ ਐਂ ਕਰੋ, ਦੱਸੋ ਸਾਡੇ ਵਿਆਹ ਤਰਿਆ ਕਿਸੇ ਦਾ, ਅਸੀਂ ਭੇਜ ਗਏ।
ਹਾਂ ਹਾਂ ਹੂੰ ਹੂੰ
ਸਾਡਾ ਬੰਦਾ ਤਾਂ ਸਾਹਾਂ ਤੇ ਵਹਿ ਹੁਣ ਵੀ ਮਰ ਸਕਦਾ, ਘੰਟੇ ਨੂੰ ਵੀ ਮਰ ਸਕਦਾ, ਕਦੋਂ ਵੀ ਉਹਦੀ ਮੌਤ ਹੋ ਸਕਦੀ ਹੈ।
ਹੂੰ ਹੂੰ
ਤੇ ਅਸੀਂ ਉਹਨਾਂ ਨੂੰ ਚਿੱਠੀ ਪੱਤਰ ਭੇਜ ਗਏ ਜਾਂ ਸੁਨੇਹਾ ਭੇਜ ਗਏ।
ਪਰ ਇਸ ਇਸ ਸਵਾਲ ਤੇ ਉੱਥੇ ਜਾਣ ਦਾ ਮੈਂ ਸਵਾਲ ਉਗਰਾਹਾਂ ਸਾਹਿਬ ਨੂੰ ਵੀ ਕੀਤਾ ਸੀ ਕਿ ਤੁਸੀਂ ਉੱਥੇ ਜਾ ਕੇ ਸਮਰਥਨ ਕਿਉਂ ਨਹੀਂ ਕਰਦੇ, ਤਾਂ ਉਗਰਾਹਾਂ ਸਾਹਿਬ ਕਹਿੰਦੇ ਫਿਰ ਉੱਥੇ ਤੁਸੀਂ ਸਾਨੂੰ ਹਰਾਉਣਾ ਚਾਹੁੰਦੇ ਹੋ ਜਾਂ ਸਰਕਾਰ ਨੂੰ ਹਰਾਉਣਾ ਚਾਹੁੰਦੇ ਹੋ?
ਨਹੀਂ, ਅਸੀਂ ਸਰਕਾਰ ਨੂੰ ਹਰਾਉਣਾ ਹੈ, ਇਹਨਾਂ ਨੂੰ ਨਹੀਂ।
ਹਾਂ
ਇਹ ਸਾਡੇ ਭਰਾ ਹੈ, ਕਿਵੇਂ ਵੀ ਹੈ ਚਾਹੇ ਇਹ ਡੱਲੇਵਾਲ ਇਹ ਆਪ ਕਹਿੰਦਾ ਹੁੰਦਾ ਖੁਦ ਆਪਣਾ ਉਗਰਾਹਾਂ ਸਾਹਿਬ, ਇਹ ਕਹਿੰਦੇ ਹੁੰਦੇ ਆ ਕਿ ਇੱਕ ਕਿਸਾਨ ਦੇ ਚਾਰ ਪੁੱਤ ਹੈ ਤੇ ਜੇ ਉਹਨਾਂ ਤੇ ਕੋਈ ਭੀੜ ਪੈਂਦੀ ਹੈ ਤਾਂ ਚਾਰੇ ਪੁੱਤ ਇਕੱਠੇ ਹੋ ਸਕਦੇ ਆ, ਮਤਭੇਦ ਨਹੀਂ ਮਿਲਦੇ, ਜਦੋਂ ਮੁਸੀਬਤ ਪੈਂਦੀ ਹੈ ਇਕੱਠੇ ਹੁੰਦੇ ਆ।
ਹਾਂ ਹੂੰ ਹੂੰ ਜੀ ਹੂੰ ਹੂੰ
ਤੇ ਉਹ ਗੱਲ ਕਰੇ ਹੁਣ ਉਹ ਗੱਲ ਇਹ ਪੂਰੀ ਕਰਨ। ਇਹ ਖੁਦ ਕਹਿੰਦੇ ਹੁੰਦੇ ਆ ਵੀ ਕਿਸਾਨ ਦੇ ਪੁੱਤ ਅਸੀਂ ਅੱਡੋ ਅੱਡ ਹੋ ਗਏ, ਮਤਭੇਦ ਸਾਡੇ ਨਹੀਂ ਮਿਲਦੇ, ਤਾਂ ਮੁਸੀਬਤ ਵੇਲੇ ਅਸੀਂ ਇਕੱਠੇ ਭਰਾ ਹੋ ਸਕਦੇ ਹਾਂ, ਤੇ ਉਵੇਂ ਹੋ ਜਾਣਾ ਹੁਣ ਅਸੀਂ।
ਹੂੰ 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 ਉਹ ਕਹਿੰਦੇ ਫਿਰ ਤਾਂ ਇਹ ਸਾਨੂੰ ਲੱਤ ਥੱਲੋਂ ਕੱਢਣਾ ਚਾਹੁੰਦੇ ਆ।
ਨਹੀਂ ਨਹੀਂ, ਇਹ ਲੱਤ ਥੱਲੇ ਵਾਲੀ ਗੱਲ ਨਹੀਂ, ਇਹ ਆਪ ਹੀ ਕਰੀ ਜਾਂਦੇ ਆ।
ਹਾਂ
ਅਸੀਂ ਨਹੀਂ ਕੱਢਣਾ ਚਾਹੁੰਦੇ, ਸਾਡੇ ਭਰਾ ਹੈ, ਅਸੀਂ ਕਰਦੇ ਉਹ ਵੀ ਕਿਸਾਨੀ ਦਾ ਕੰਮ ਹੀ ਹੈ ਨਾ।
ਹਾਂ ਜੀ।
ਮਤਭੇਦ ਅੱਡੋ ਅੱਡ ਹੈ, ਆ ਕੇ ਬਹਿ ਜਾਣਾ, ਇਹਨੂੰ ਕੌਣ ਆਂਦਾ?
ਹੂੰ
ਕੋਈ ਕੋਈ ਨਹੀਂ ਕੁਛ ਆਂਦਾ।
ਹੂੰ ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਹਾਂ ਹਾਂ, ਧੰਨਵਾਦ ਜੀ।
ਸੋ ਮੇਰੇ ਨਾਲ ਪ੍ਰੈਸ ਸਕੱਤਰ ਰਣਜੀਤ ਸਿੰਘ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।